ਕੱਲ੍ਹ ਸੀ ਜੀ ਸਾਡੀ ਨਵੀਂ ਫਿਲਮ ਨੀ ਮੈਂ ਸੱਸ ਕੁੱਟਣੀ ਟੂ ਦਾ ਪ੍ਰੀਮੀਅਮ ਸ਼ੋਅ। ਬਹੁਤ ਹੀ ਵਧੀਆ ਫਿਲਮ ਬਣੀ ਆ।
ਇੱਕ ਹੁੰਦਾ ਨਾ ਅਲੱਗ ਪਹਿਚਾਣ ਰੱਖੀ। ਵਾਕਈ ਜਿਹੜੇ ਚਾਦਰੇ ਵਾਲੇ ਬੰਦੇ ਨੇ, ਮੇਰੀ ਇੱਕ ਗੱਲ ਕਿਤੇ ਕਿਤੇ ਚਾਦਰੇ ਵਾਲੇ ਬੰਦੇ ਚੰਡੀਗੜ੍ਹ ਹੀ ਬੜੇ ਘੱਟ ਦਿਖਦੇ।
ਜੀ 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 ਚਲੋ ਵਾਹਿਗੁਰੂ ਦੀ ਕਿਰਪਾ ਹੈ, ਸਾਡਾ ਕਲਚਰ ਆ ਸਾਡਾ, ਇਹਨੂੰ ਚਾਹੀਦਾ ਕਿ ਹਰ ਬੰਦੇ ਨੂੰ ਅਪਣਾਉਣਾ ਚਾਹੀਦਾ। ਵੈਸੇ ਮੈਨੂੰ ਦੇਖ ਕੇ ਹੁਣ ਬਹੁਤ ਲੱਗੇ ਨੇ ਨੌਜਵਾਨ, ਤੇ ਖਾਸ ਕਰਕੇ ਜੇ ਆਪਾਂ ਹੁਣ ਦੇਖਦੇ ਹਾਂ ਵੀ ਚੰਡੀਗੜ੍ਹ 'ਚ ਕਾਫੀ ਨੌਜਵਾਨ ਆ ਕੇ ਰਾਉਂਡ ਲਾ ਕੇ ਜਾਂਦੇ ਨੇ।
ਮੁਸ਼ਕਾਬਾਦ ਤੁਸੀਂ ਹਮੇਸ਼ਾ ਆਵਾਜ਼ ਚੱਕਦੇ ਰਹਿੰਦੇ ਹੋ, ਫਿਲਮ ਵੀ ਤੁਹਾਨੂੰ ਉਸੇ ਹਿਸਾਬ ਦੀ ਮਿਲੀ ਹੈ ਜਿਹਦੇ ਵਿੱਚ ਤੁਸੀਂ ਸ਼ਾਇਦ ਬੇਝਿਜਕ ਹੋ ਕੇ ਚਾਹੇ ਸਾਥ ਗਲਤ ਬਦਲਦਾ, ਪਰ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ।
ਜੀ ਦੇਖੋ, ਫਿਲਮ ਇਹ ਫਿਲਮ ਬਹੁਤ ਵਧੀਆ ਸੀਗੀ ਔਰ ਬਨਵੈਤ ਫਿਲਮ ਪ੍ਰੋਡਕਸ਼ਨ ਆ ਜਿਹੜੀ, ਉਹ ਹਮੇਸ਼ਾ ਅੱਛੀਆਂ ਫਿਲਮਾਂ ਬਣਾਉਂਦੀ ਹੈ।
ਮੈਂ ਆਪ ਸਭ ਦੀ ਸੇਵਾ 'ਚ ਦਸ ਸਾਲਾਂ ਤੋਂ ਹਾਜ਼ਰ ਹਾਂ। ਅੱਗੋਂ ਵੀ ਜੋ ਤੁਹਾਡਾ ਹੁਕਮ ਹੋਏਗਾ, ਉਹ ਮੇਰੇ ਸਿਰ ਮੱਥੇ। ਮੈਂ ਬੂਟਾ ਸਿੰਘ ਜੀ ਨੂੰ ਬੇਨਤੀ ਕਰਦੀ ਹਾਂ ਕਿ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ।
ਧੰਨਵਾਦ ਜੀ। ਹਾਂਜੀ, ਆਲੇ ਦਾਲੇ ਦੇ ਪਿੰਡਾਂ ਦੇ ਵਿੱਚ ਆਪਣੇ ਪਿੰਡ ਦਾ ਰਿਕਾਰਡ ਰਿਹਾ ਸਰਬਸੰਮਤੀ ਵਾਲਾ। ਮੁਖਤਿਆਰ ਕੌਰ ਜੀ ਪਿਛਲੇ ਦਸ ਸਾਲਾਂ ਤੋਂ ਆਪਣੇ ਪਿੰਡ ਦੇ ਸਰਪੰਚ ਨੇ। ਮੈਨੂੰ ਤਾਂ ਲੱਗਦਾ ਵੀ ਆਪਣੇ ਪਿੰਡ ਦਾ ਇਹ ਫੈਸਲਾ ਬਿਲਕੁਲ ਸਹੀ ਰਿਹਾ। ਬਾਕੀ ਜੋਗਿੰਦਰ ਸਿੰਘ ਜੀ, ਤੁਸੀਂ ਦੱਸੋ ਤੁਹਾਡੀ ਕੀ ਰਾਏ ਆ? ਤੇ ਪਹਿਲੀ ਫਿਲਮ ਨੂੰ ਵੀ ਜ਼ਿਆਦਾ ਕੱਟ ਕੇ ਜਾਊਗੀ, ਅੱਛੀ ਫਿਲਮ ਬਣੀ ਹੈ ਜੀ। ਬਿਲਕੁਲ ਜੀ, ਦੇਖੋ ਜੋ ਲੋਕਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਹਮੇਸ਼ਾ ਖਾਸ ਕਰਕੇ ਪਿੰਡ ਦੀ ਪੰਚਾਇਤ, ਹੁਣ ਮੂਹਰੇ ਪੰਚਾਇਤਾਂ ਦੀਆਂ ਇਲੈਕਸ਼ਨਾਂ ਆਉਣੀਆਂ ਨੇ, ਬਾਈ ਜੀ ਜੇਕਰ ਅਸੀਂ ਇੱਕ ਪਿੰਡ ਦੇ ਵਿੱਚੋਂ ਅੱਛੀ ਸੱਸ ਦੇ ਸਮਾਜ ਦੇ ਵਿੱਚੋਂ ਕਿੱਥੋਂ ਅੱਛੀ, ਘੱਟੋ ਘੱਟ ਪੰਚਾਇਤਾਂ ਦੇ ਵਿੱਚ ਤੁਸੀਂ ਆਪਣੇ ਪਿੰਡ ਦੇ ਵਿੱਚੋਂ ਇੱਕ ਪੜ੍ਹਿਆ ਲਿਖਿਆ ਸੂਝਵਾਨ।
ਮੈਨੂੰ ਵੀ ਤਾਂ ਕਾਫੀ ਚਿਰਾਂ ਬਾਅਦ ਕੋਈ ਅੱਛੀ ਫਿਲਮ ਜਿਹੜੀ ਪਰਿਵਾਰ 'ਚ ਬੈਠ ਕੇ ਦੇਖ ਸਕੀਏ, ਚੰਗੀ ਫਿਲਮ ਹੋਵੇ, ਚੰਗਾ ਮੈਸੇਜ ਦਿੰਦੀ ਹੋਵੇ, ਬੜੇ ਦਿਨਾਂ ਬਾਅਦ ਆਈ ਆ। ਸੋ ਜ਼ਰੂਰ ਦੇਖਣੀ ਚਾਹੀਦੀ ਆ ਨੀ ਮੈਂ ਸੱਸ ਕੁੱਟਣੀ ਟੂ ਫਿਲਮ। ਸਿਨੇਮੇ ਘਰਾਂ ਦੇ ਵਿੱਚ ਹੁਣ ਲੱਗ ਚੁੱਕੀ ਆ। ਸੋ ਬਹੁਤ ਵਧੀਆ ਲੱਗਿਆ ਇਸ ਪ੍ਰੀਮੀਅਮ ਸ਼ੋਅ ਦੇ ਉੱਤੇ ਆ ਕੇ ਔਰ ਬਹੁਤ ਪਿਆਰ ਮਿਲਿਆ। ਮੈਨੂੰ ਉਮੀਦ ਆ ਵੀ ਤੁਸੀਂ ਵੀ ਜਦੋਂ ਇਹ ਸਿਨੇਮੇ ਘਰਾਂ 'ਚ ਜਾਏਂਗੇ, ਤੁਹਾਨੂੰ ਵੀ ਇਹ ਫਿਲਮ ਆ ਜਿਹੜੀ ਬਹੁਤ ਚੰਗੀ ਲੱਗੂਗੀ।
ਫਿਰ ਸ਼ੁਰੂਆਤ ਹੋਣ ਲੱਗੀ ਆ, ਕਿਉਂਕਿ ਸਿਨੇਮਾ ਇਹ ਦਿਨਾਂ ਦੇ ਵਿੱਚ ਜੇਕਰ ਦੇਖੀਏ ਮੁੱਦਿਆਂ ਤੋਂ ਭਟਕਿਆ ਹੋਇਆ ਸੀਗਾ, ਦੁਬਾਰਾ ਮੁੱਦਿਆਂ ਤੇ ਆਊ। ਜੀ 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 ਨਹੀਂ ਨਹੀਂ ਹੁਣ ਤਾਂ ਅੱਗੇ ਨਾਲੋਂ ਬਹੁਤ ਫਰਕ ਪਿਆ। ਹੁਣ ਥੋੜ੍ਹੀ ਜਿਹਾ ਜਿਹੜੀਆਂ ਅੱਗੇ ਸੱਸਾਂ ਦਾ ਰੋਹਬ ਨੂੰਹਾਂ ਦੇ ਉੱਤੇ ਰਹਿੰਦਾ ਸੀਗਾ, ਹੁਣ ਤਬਦੀਲੀ ਆ ਗਈ ਆ। ਹੁਣ ਹਰ ਕੋਈ ਆਪਣੇ ਘਰ ਦੇ ਵਿੱਚ ਨਾ ਧੀ ਬਣਾ ਕੇ ਲੈ ਕੇ ਆ ਰਿਹਾ। ਹੁਣ ਇਹ ਮਸਲੇ ਨਹੀਂ ਰਹੇ ਹੈਗੇ, ਪਰ ਜਿਨ੍ਹਾਂ ਘਰਾਂ ਦੇ ਵਿੱਚ ਹੈਗੇ ਨੇ ਪੇਂਡੂ ਕਲਚਰ ਜਾਂ ਮਤਲਬ ਥੋੜ੍ਹਾ ਮੋਟਾ ਜੇ ਕਿਤੇ ਫਰਕ ਹੈਗਾ, ਤੇ ਇਹੋ ਜਿਹੀਆਂ ਫਿਲਮਾਂ ਦੇਖ ਕੇ ਉਹਨਾਂ ਨੂੰ ਵੀ ਸਮਝ ਆਊਗੀ ਕਿ ਹਾਂ ਵੀ ਇਹ ਸਾਨੂੰ ਆਪਣਾ ਨਾ ਕਿਸ ਤਰੀਕੇ ਨਾਲ ਜੀਵਨ ਬਤੀਤ ਕਰਨਾ। ਜੇ ਅਸੀਂ ਕਿਸੇ ਵੀ ਤਰੀਕੇ ਨਾਲ ਮੁਸ਼ਕਲ ਖੜੀ ਕਰਦੇ ਹਾਂ, ਉਹ ਮੁਸ਼ਕਲ ਆਪਣੇ ਮੂਹਰੇ ਹੀ ਆਉਂਦੀ ਆ। ਇਹ ਨਹੀਂ ਹੈਗਾ ਕਿ ਜਦੋਂ ਕਿਸੇ ਦੇ ਮੂਹਰੇ ਟੋਏ ਪੁੱਟेंਗੇ, ਉਹ ਟੋਏ 'ਚ ਅਸੀਂ ਆਪੇ ਗਿਰਾਂਗੇ।
ਪਿੰਡ ਵਾਲਿਓ, ਬਹੁਤ ਦੁੱਖ ਦੀ ਗੱਲ ਹੈ, ਕੁੜੀ ਨੇ ਬਹੁਤ ਗਲਤ ਫੈਸਲਾ ਕੀਤਾ।
ਉਸ ਤੋਂ ਵੱਧ ਗਲਤ ਤਾਂ ਤੁਹਾਡੀ ਨੂੰਹ ਨੇ ਕੀਤਾ ਆ, ਪੁਲਿਸ ਬੁਲਾ ਕੇ। ਆ ਹੁਣ ਆਪਣੇ ਪਿੰਡ ਦੀ ਬੇਇੱਜ਼ਤੀ ਹੋਊਗੀ ਸਾਰੇ ਇਲਾਕੇ 'ਚ। ਹੂੰ।
ਜਦੋਂ ਇਹਦੇ ਤੇ ਜ਼ੁਲਮ ਹੁੰਦਾ ਸੀ, ਪੰਚਾਇਤ 'ਚ ਸ਼ਰੇਆਮ ਦਾਜ ਮੰਗਿਆ ਜਾਂਦਾ ਸੀ, ਉਦੋਂ ਨਹੀਂ ਹੁੰਦੀ ਸੀ ਪਿੰਡ ਦੀ ਬੇਇੱਜ਼ਤੀ?
ਕਿਉਂ ਸੈਕਟਰੀ ਸਾਹਿਬ?
ਉਹ ਦੇਖਿਆ ਭੈਣ ਭਰਾਵੋ, ਮੁਖਤਿਆਰ ਕੌਰ ਜੀ ਦਾ ਕਿੱਡਾ ਵੱਡਾ ਦਿਲ ਆ, ਕਿੰਨਾ ਖਰਚਾ ਕਰਤਾ। ਬਾਕੀ ਜਿੱਦਾਂ ਤੁਹਾਨੂੰ ਪਹਿਲਾਂ ਦਸ ਸਾਲ ਲੁੱਟਦੇ ਰਹੇ, ਮੇਰਾ ਮਤਲਬ ਕਹਿਣ ਦਾ ਵੀ ਤੁਹਾਡੀ ਦਸ ਸਾਲ ਸੇਵਾ ਕੀਤੀ ਹੈ ਨਾ, ਇਹ ਸੇਵਾ ਨਿਰੰਤਰ ਚੱਲਦੀ ਰਹਿਣੀ ਆ। ਉਹ ਬਾਕੀ ਤੁਸੀਂ ਘਬਰਾਵੋ ਨਾ, ਤੁਹਾਡਾ ਕਰਾਰੇ ਮੂੰਹ ਨਾਲ ਨਹੀਂ ਸਰਨਾ, ਉਹ ਸ਼ਾਮਾਂ ਨੂੰ ਕੋੜਾ ਮੂੰਹ ਵੀ ਕਰਾਇਆ ਜਾਊਗਾ।
ਬਖਤਿਆਰ ਕੌਰ ਜਿੰਦਾਬਾਦ, ਬਖਤਿਆਰ ਕੌਰ ਜਿੰਦਾਬਾਦ, ਜਿੰਦਾਬਾਦ।
ਮੁਖਤਿਆਰ ਕੌਰ ਕਿਉਂ ਜੀਵਨ ਜੀ?